ਭਦਰੋਇਆ ਵਿਖੇ ਅੰਬੇਦਕਰ ਨਗਰ ਦੇ ਗੁਰੂ ਰਵਿਦਾਸ ਮੰਦਿਰ ਵਿੱਚ ਹੋਈ ਚੋਰੀ ਦੀ ਘਟਨਾ ਦਾ ਮਾਮਲਾ ਸਾਹਮਣੇ ਆਇਆ ਹੈ। ਸੀਸੀਟੀਵੀ ਕੈਮਰੇ ਵਿੱਚ ਕੈਦ ਇਸ ਘਟਨਾ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਨੌਜਵਾਨ ਵੱਲੋਂ ਇਸ ਚੋਰੀ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਸ ਚੋਰੀ ਨੂੰ ਲੈ ਕੇ ਗੁਰੂ ਰਵਿਦਾਸ ਸਮਾਜ ਦੇ ਲੋਕਾਂ ਵੱਲੋਂ ਰੋਸ ਪ੍ਰਗਟਾਇਆ ਜਾ ਰਿਹਾ ਹੈ। ਇਹਨਾਂ ਨੇ ਕਿਹਾ ਕਿ ਇਸ ਚੋਰੀ ਵਿੱਚ ਮੰਦਿਰ ਦੀ ਬੇਅਦਬੀ ਕੀਤੀ ਗਈ ਹੈ, ਜਿਸ ਵਿੱਚ ਨਾ ਕੇਵਲ ਮੂਰਤੀ ਤੋਂ ਹਾਰ ਲਾਹੇ ਗਏ, ਗੋਲਕ ਤੋੜੀ ਗਈ, ਬਲਕਿ ਉਹਨਾਂ ਨੇ ਜਿੰਦੇ ਤੋੜ ਕੇ ਅੰਦਰੋਂ ਸਮਾਨ ਵੀ ਚੋਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹੋ ਜਿਹੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਦੇਣ ਵਾਲੇ ਲੋਕਾਂ ਦੇ ਖਿਲਾਫ ਪੁਲਿਸ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਇਸ ਮੌਕੇ ਤੇ ਪਹੁੰਚੀ ਪੁਲਿਸ ਦੇ ਅੱਗੇ ਉਹਨਾਂ ਨੇ ਇਹ ਗੁਜ਼ਾਰਿਸ਼ ਕੀਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਫੜਿਆ ਜਾਏ ਤੇ ਉਹਨਾਂ ਨੂੰ ਇਨਸਾਫ ਦਿੱਤਾ ਜਾਏ। ਦੂਜੇ ਪਾਸੇ ਪੁਲਿਸ ਨੇ ਵੀ ਉਹਨਾਂ ਨੂੰ ਭਰੋਸਾ ਦਿਲਾਇਆ ਹੈ ਕਿ ਉਹ ਇਸ ਮਾਮਲੇ ਵਿੱਚ ਪੂਰੇ ਗੰਭੀਰ ਨੇ ਤੇ ਇਹ ਜਲਦੀ ਹੀ ਚੋਰ ਉਹਨਾਂ ਦੇ ਹੱਥੇ ਚੜ੍ਹ ਜਾਣਗੇ।
ਆ ਮੇਰਾ ਨਾਮ ਵਿਜੇ ਕੁਮਾਰ ਜੀ।
ਕੀ ਗੱਲਬਾਤ ਹੋਈ? ਹਾਂਜੀ, ਕੀ ਗੱਲਬਾਤ ਹੋਈ ਹੈ?
ਮੈਂ ਸਵੇਰੇ ਨਾ ਮੈਂ ਮੰਦਰ ਹਰ ਰੋਜ਼ ਤਰ੍ਹਾਂ ਸਵੇਰੇ ਪੰਜ ਵਜੇ ਦੇ ਕਰੀਬ ਮੈਂ ਮੰਦਰ ਆ ਗਿਆ। ਮੈਂ ਉਹ ਤਾਲਾ ਖੋਲ੍ਹਿਆ ਬਾਹਰਲਾ।
ਕਿਹੜਾ ਮੰਦਿਰ ਹੈ, ਕਿਹੜੀ ਜਗ੍ਹਾ?
ਆ ਗੁਰੂ ਰਵਿਦਾਸ ਮੰਦਰ, ਡਾਕਟਰ ਅੰਬੇਦਕਰ ਨਗਰ, ਭਦਰੋਆ। ਤੇ ਮੈਂ ਅੰਦਰ ਅ, ਜਿਵੇਂ ਹਰ ਤਰ੍ਹਾਂ ਦੀ ਤਰ੍ਹਾਂ ਮੈਂ ਮੰਦਰ ਨੂੰ ਆਇਆ ਤੇ ਤਾਲਾ ਖੋਲ੍ਹਿਆ ਮੇਨ ਗੇਟ ਦਾ।
ਤੇ ਕੀ ਗੱਲਬਾਤ ਹੋਈ?
ਖੋਲ੍ਹ ਕੇ ਤੇ ਉੱਥੇ ਮੈਂ ਹੱਥ ਧੋਤੇ ਤੇ ਮੈਂ ਗੇਟ ਕੋਲ ਆ ਗਿਆ। ਗੇਟ ਕੋਲ ਆ ਕੇ ਮੈਂ ਚਾਬੀ ਮੇਰੀ ਹੱਥ 'ਚ ਫੜੀ ਹੋਈ ਸੀਗੀ ਤੇ ਮੈਂ ਮੈਂ ਖੋਲ੍ਹਣਾ ਉਹਨੂੰ। ਜਦੋਂ ਮੈਂ ਵੇਖਿਆ ਤੇ ਉੱਥੇ ਉਹ ਲੋਕ ਹੀ ਹੈ ਨਹੀਂ ਸੀਗਾ ਉਹ, ਤੇ ਮੈਂ ਗੁੰਮ ਜਿਹਾ ਹੋ ਗਿਆ ਇੱਕ ਵਾਰੀ। ਫਿਰ ਮੈਂ ਥੱਲੇ ਵੇਖਿਆ, ਥੱਲੇ ਪਿਆ। ਫਿਰ ਮੈਂ ਤੁੱਤ ਪੁੱਤ ਜਿਹਾ ਇੱਕ ਮੈਂ ਕਿ ਦੋ ਤਿੰਨ ਮਿੰਟ ਮੈਂ ਕਿਹਾ ਮੈਂ ਕੀ ਕਰਾਂ। ਉਸ ਤੋਂ ਬਾਅਦ ਫਿਰ ਮੈਂ ਸਾਹਮਣੇ ਸਾਡੇ ਬਚਨ ਸਿੰਘ ਜੀ ਜਾਂਦੇ, ਸਾਡੇ ਸ- ਸੰਗਤ ਹੈਗੀ ਹੈ, ਉਹਨਾਂ ਨੂੰ ਦੱਸਿਆ ਜਾ ਕੇ ਤੇ ਉਹ ਆ ਗਏ ਬਾਹਰ ਦੋ ਤਿੰਨ ਮਿੰਟ ਬਾਅਦ। ਉਸ ਤੋਂ ਬਾਅਦ ਫਿਰ ਸਾਡੇ ਇੱਧਰ ਸ਼ੰਕਰ ਜੀ ਆ, ਉਹਨਾਂ ਨੂੰ ਜਾ ਕੇ ਦੱਸਿਆ ਮੈਂ ਇੱਦਾਂ ਕਰਕੇ, ਮੈਂ ਕਿਹਾ ਮੰਦਰ ਜਿਹੜੀ ਹੈਗੀ ਆ ਤਾਲਾ ਟੁੱਟ ਗਿਆ ਹੈਗਾ ਮੰਦਰ। ਫਿਰ ਲਾਗੇ ਸਾਡੇ ਮੁੰਸ਼ੀ ਜੀ, ਉਹਨਾਂ ਨੂੰ ਦੱਸਿਆ, ਉਹ ਫਿਰ ਆ- ਇੱਥੇ ਆ ਕੇ ਮੰਦਰ ਪੰਜ ਸਵਾ ਸਾਢੇ ਕੁ ਪੰਜ ਵਜੇ ਦੇ ਕਰੀਬ ਆਏ। ਆ ਕੇ ਤੇ ਮਤਲਬ ਨੁਕਸਾਨ ਬਹੁਤ ਅਹ, ਜਿਹੜੀ ਸਾਡੀ ਮੰਦਰ ਦੀ ਗੋਲਕ ਉਹ ਤੋੜੀ ਪਈ ਸੀਗੀ, ਹਾਰ ਸੀਗੇ ਪਾਏ ਵੇ ਨੋਟਾਂ ਦੇ, ਤੋ ਉਹ ਲੈ ਗਏ ਹੈਗੇ ਆ।
ਨੁਕਸਾਨ ਕੀ ਹੋਇਆ? ਕਿੰਨੇ ਕਿੰਨੇ ਦਾ ਹਾਰ ਸੀ?
ਇੱਕ ਪ- ਪ- ਪੰਜਾਹ ਪੰਜਾਹ ਦਾ ਸੀ, ਪੰਜ ਹਜ਼ਾਰ ਦਾ ਸੀ, ਇੱਕ ਇੱਕੀ ਸੌ ਦਾ ਸੀ।
ਅੱਛਾ, ਕੋਈ ਸੀਸੀਟੀਵੀ ਫੁਟੇਜ ਵੀ ਹੈ?
ਹਾਂਜੀ, ਇੱਕ ਉਹਨਾਂ ਨੇ ਜਿਹੜਾ ਸਾਡਾ ਕੈਮਰਾ ਸੀਗਾ, ਉਹਦੀ ਅੰਦਰ ਜਿਹੜਾ ਕੈਮਰਾ, ਉਹਦੀ ਉਹਨਾਂ ਤਾਰ ਲਾਹਤੀ।
ਪੰਜ ਹਜ਼ਾਰ ਪੰਜ ਪੰਜ ਸੌ ਦਾ ਇੱਕ ਹੋਰ ਸੀਗਾ ਨਾਲ।
ਉਹਦੀ ਤਾਰ ਲਾਹਤੀ ਉਹਨਾਂ, ਜਿਹੜਾ ਅੰਦਰ ਕੈਮਰਾ ਲੱਗਿਆ ਹੋਇਆ ਸੀਗਾ।
ਠੀਕ ਹੈ, ਤੇ ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਹਾਂਜੀ ਹਾਂਜੀ, ਆਈ ਹੈ ਜੀ।
ਹਾਂਜੀ, ਆਈ ਹੈ।
ਹਾਂਜੀ ਹਾਂਜੀ
ਤੇ ਕੋਈ ਸ਼ਿਕਾਇਤ ਕੀਤੀ ਸੀ?
ਹਾਂ, ਪੁਲਿਸ ਸ਼ਿਕਾਇਤ ਕਰਤੀ।
ਹਾਂਜੀ, ਪੁਲਿਸ ਨੂੰ ਸ਼ਿਕਾਇਤ ਕਰਤੀ ਹੈਗੀ ਜੀ। ਤੇ ਕੈਮਰੇ ਵਿੱਚ ਉਹਦੀਆਂ ਫੋਟੋ ਹੈਗੀਆਂ ਤੇ ਉਹਨੇ ਮੂੰਹ ਤੇ ਮਾਸਕ ਲਾਇਆ ਹੋਇਆ।
ਕੋਈ ਪਹਿਚਾਣ ਪਛੂਣ ਹੋ ਪਈ ਕਿਤੇ ਸ਼ੱਕ?
ਹਾਂ, ਇਹ ਉੱਪਰ ਟੋਪੀ ਲਾਈ।
ਪਛਾਣ ਨਹੀਂ ਆ ਰਹੀ, ਉਹਦੇ ਪੇ- ਪਿੱਠ ਹੀ ਆ ਰਹੀ ਹੈ ਜ਼ਿਆਦਾ, ਅਹ ਜਿਹੜਾ ਕਿ ਪਿਛਲਾ ਪਾਸਾ ਹੀ ਆ ਰਿਹਾ, ਮੂੰਹ ਨਹੀਂ ਆ ਰਿਹਾ।
ਤੇ ਕੀ ਮੰਗ ਕਰਦੇ?
ਸਾਡਾ ਮੰਗ ਇਹੋ ਕਰਦਾ ਸਾਡਾ ਜੋ ਮਤਲਬ ਚੋਰ ਨੂੰ ਫੜਿਆ ਜਾਵੇ ਜਲਦੀ ਤੋਂ ਜਲਦੀ, ਤਾਂ ਕਿ ਹੋਰ ਨਾ ਕੋਈ ਨੁਕਸਾਨ ਕਿਸੇ ਸਾਡਾ ਵੀ ਨਾ ਕਰੇ, ਨਾ ਹੋਰ ਕਿਸੇ ਦਾ ਕਰ ਸਕੇ।
ਗੁਰੂ ਘਰ ਨੁਕਸਾਨ ਹੋਇਆ, ਇਹਦਾ ਇਨਸਾਫ ਹੋਇਆ ਜਾਏ।
ਠੀਕ
ਤਾਂ ਜਿਹੜੀਆਂ
ਇਸ ਹਿਸਾਬ ਨਾਲ ਸਾਡੇ ਗੁਰੂ ਰਵਿਦਾਸ ਘਰ ਦੀ ਤੇ ਬੇਅਦਬੀ ਹੈ।
ਹਾਂਜੀ।
ਗੁਰੂ ਦੇ ਉੱਤੋਂ ਹਾਰ ਲੁਹਾ ਕੇ ਲੈ ਜਾਣਾ, ਇਹ ਬਹੁਤ ਮਾੜੀ ਗੱਲ ਆ। ਉਹਦੀ ਗੋਲਕ ਦੇ ਵਿੱਚੋਂ ਗੋਲਕ ਤੋੜ ਕੇ ਪੈਸੇ ਲੈ ਜਾਣੇ, ਇਹ ਤੇ ਇੱਕ ਬੇਅਦਬੀ ਹੋ ਗਈ ਨਾ ਗੁਰੂ ਘਰ ਦੀ, ਗੁਰੂ ਘਰ ਦਾ ਲਾਗ ਤੋੜ ਦੇਣਾ। ਅਸੀਂ ਤੇ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਪੂਰੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਬੰਦਾ ਫੜੋ ਕੇ ਇਹਨੂੰ ਪੂਰੀ ਸਜ਼ਾ ਦਿੱਤੀ ਜਾਏ ਕਿ ਕਿਸੇ ਵੀ ਗੁਰੂ ਘਰ ਦੇ ਵਿੱਚ ਇੱਦਾਂ ਦੀ ਬੇਅਦਬੀ ਨਾ ਕਰੇ।
ਗੋਲਕ ਕਿੰਨੇ ਕੁ ਦਾ ਨੁਕਸਾਨ ਜਿਹੜਾ ਹੋਇਆ ਲੱਗਦਾ?
ਗੋਲਕ ਸੰਗਤਾਂ ਦੇ ਪੈਸੇ ਹੀ, ਸੰਤਾਂ ਦੇ ਪੈਸੇ, ਉਹ ਤਾਂ ਅਸੀਂ ਗਿਣੇ ਦੇ ਨਹੀਂ ਹੈਗੇ ਕਿੰਨੇ ਆ ਕਿ।
ਫਿਰ ਵੀ ਅੰਦਾਜ਼ਨ ਮਹੀਨੇ ਬਾਅਦ ਕਿੰਨੀ ਕੁ ਗੋਲਕ ਹੁੰਦੀ ਹੈ, ਉਹ ਤਾਂ ਪਤਾ ਹੀ ਹੋਊ।
ਗੋਲਕ ਕੋਈ ਦਸ ਬਾਰਾਂ ਹਜ਼ਾਰ ਹੋਏਗਾ ਜੋ ਉਹ ਹੋਏਗਾ।
ਦਸ ਬਾਰਾਂ ਹਜ਼ਾਰ
ਤੇ ਦੋ ਹਾਰ ਲੈ ਗਿਆ, ਇੱਕ ਚਾਂਦੀ ਦਾ ਹਾਰ ਹੀ ਉਹ ਇੱਥੇ ਸੁੱਟ ਗਿਆ, ਉਹ ਉਹ ਨਹੀਂ ਲੈ ਕੇ ਗਿਆ। ਮੈਂ ਕਿ ਸਾਡੇ ਗੁਰੂ ਦੇ ਸਿਰ ਦੇ ਉੱਤੋਂ ਨਾ ਉਹ ਲੁਹਾ ਕੇ ਲੈ ਗਿਆ।
ਸਾਡੀ ਬੇਅਦਬੀ ਹੋਈ ਹੈ, ਗੁਰੂ ਘਰ ਦੀ ਬੇਅਦਬੀ ਬੜੀ
ਮੈਂ ਕਿ ਸਾਡੇ ਗੁਰੂ ਘਰ ਦੀ ਬੇ ਬੇਅਦਬੀ ਅਸੀਂ ਮਹਿਸੂਸ ਕਰਦੇ ਹਾਂ, ਇਹਦੇ ਅਸੀਂ ਸ਼ਰਮਿੰਦਾ ਹਾਂ। ਇਹ ਬੰਦੇ ਨੂੰ ਤੁਰੰਤ ਫੜ ਕੇ ਇਹਨੂੰ ਅੰਦਰ ਦਿੱਤਾ ਜਾਏ, ਹਾਂ, ਕੜੀ ਤੋਂ ਕੜੀ ਸਜ਼ਾ ਇਹਦੀ ਮੈਂ ਕੀ ਦਿੱਤੀ ਜਾਏ।
ਜਲਦੀ ਬੰਦੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.